5 ਸਾਲਾਂ ਦੇ ਵਿੱਚ ਗੁਰੂ ਰਾਮ ਦਾ ਜੀ ਨੇ ਨਿਕਲ ਪਾ ਦਿੱਤੇ ਤੇ ਹੁਣ ਆਪਾਂ 26.3 26.33 ਪਾਕਿਸਤਾਨ ਦਾ 26.33 ਹੈ ਸਾਡਾ 26.33 ਪਰ 5 ਸਾਲਾਂ ਦੇ ਵਿੱਚ ਇੰਨੀ ਕਿਰਪਾ ਹੋਈ ਕਿ 214 ਜਰ ਦੇ ਲੱਖਾਂ ਨੂੰ ਮੋੜ ਦਿੱਤੇ ਪਰ ਵਿਧਾਨ ਸਭਾ ਦੇ ਮੁਕਾਬਲੇ ਤੇ ਬਹੁਤ ਘੱਟ ਜਿਹੜਾ ਪਰਸੈਂਟੇਜ ਹੈ ਔਰ ਹਾਰ ਬਹੁਤ ਵੱਡੀ ਹੈ ਨਹੀਂ ਨਹੀਂ ਵਿਧਾਨ ਸਭਾ ਦੇ ਮੁਕਾਬਲੇ ਤੇ ਉਸ ਸਮੇਂ ਪਰਸੈਂਟੇਜ ਬਹੁਤ ਜ਼ਿਆਦੀ ਸੀਗੀ ਐ ਸਮੇਂ ਜਿਹੜੀ ਗਰਮੀ ਤੇ ਕਰਤ ਬਹੁਤ ਘੱਟ ਬੋਲਿੰਗ ਹੋਈ ਉਹ ਤੁਹਾਡੇ ਸਾਹਮਣੇ ਚੋਰਪੀਛ ਦੇ ਵਿੱਚ ਆਪਣੀ ਗਲਤੀ ਮੰਨੀ ਬਹੁਤ ਬਿਮਾਰ ਲੋਕ ਮजूदਗੋ ਲੋਕ ਚਾਹ ਰਿਹਾ ਹੀ ਨਹੀਂ ਪੁਲਿਸ ਸਟੇਸ਼ਨ ਤੇ ਮੋਟਾ ਬੋਣੀ ਉਹ ਸਭ ਤੋਂ ਹੀ ਨੁਕਸਾਨ ਹੋਇਆ ਉਹ ਇਹ ਨਹੀਂ ਕਿ ਸਾਨੂੰ ਨਹੀਂ ਪਹਿਲੇ ਪਰਸੈਂਟੇਜ ਨਹੀਂ ਹੁੰਦੀ ਹੈ ਪਰਸੈਂਟੇਜ ਹਮੇਸ਼ਾ ਹੀ 50 55 ਹੀ ਰਹਿੰਦੀ ਹੈ ਇਸ ਤੋਂ ਬੰਦ ਨਹੀਂ ਹੁੰਦੀ ਚਾਹੇ ਗਰਮੀ ਹੋਵੇ ਚਾਹੇ ਦੂਸਰਾ ਈਸਟ ਤੇ ਸੈਂਟਰ ਹਲਕੇ 'ਚ ਬਹੁਤ ਮਾੜੀ ਤਰ੍ਹਾਂ ਆਮ ਆਦੀ ਪਾਰਟੀ ਹਾਰੀ ਹੈ ਤੇ ਜੀਪੀ ਨੂੰ ਬਹੁਤ ਵੋਟ ਗਈ ਹੈ ਕੀ ਕੀ ਚਾਰਜ ਮੈਂ ਐਮਐਲਏ ਦੀ ਨਾਕਾਮਯਾਬੀ ਸਮਝਦੇ ਹੋ ਨਹੀਂ ਨਹੀਂ ਐਦਾ ਜੀ ਕੋਈ ਗੱਲ ਦੇਖੋ ਮਤਲਬ ਜਿੱਥੇ ਸਾਡੇ ਕੋਲ ਘਾਟ ਰਹਿ ਗਈ ਉਥੇ ਆਪਣੀ ਪਾਰਟੀ ਨੂੰ ਬਦਜਣਾ ਉਹ ਦੁਸਤ ਕਰਾਂਗੇ ਠੀਕ ਕਰਾਂਗੇ ਕਿਸੇ ਦੀ ਕੋਈ ਕਮੀ ਨਹੀਂ ਹੈ ਇਹ ਕੁੱਲ ਮਿਲਾ ਕੇ ਸਾਡੀ ਪਾਰਟੀ ਦਾ ਇੱਕ ਟੀਮ ਵਰਕ ਹੁੰਦਾ ਪਰ ਧਾਲੀਵਾਲ ਸਾਹਿਬ ਟੀਮ ਵਰਕ ਜਿਹੜਾ ਉਹ ਬਿਲਕੁਲ ਕਰਾਂਗੇ ਪਰ ਧਾਲੀਵਾਲ ਸਾਹਿਬ ਤੁਹਾਡੇ ਨੌ ਮੰਤਰੀ ਆਪਣੀ ਕਰਕੇ ਹਾਰ ਗਏ ਨੇ ਨੋ ਮੰਤਰੀ ਕਹਿਣ ਦੀ ਗੱਲ ਹੈ ਕਿ ਨੋ ਮੰਤਰੀ ਦਾ ਹਲਕੇਰ 2 ਸਾਲ ਦੀ ਕਾਰਜਕਾਰੀ ਸੀਗੀ ਪੰਜਾਬ ਨੂੰ ਤੁਸੀਂ ਕੋਈ ਗੱਲ ਨਹੀਂ ਪੰਜਾਬ ਨੂੰ ਰਗੜਨਾ ਨੋ ਮੰਤਰੀ ਹਲਕੇਰ ਦੀ ਕੋਈ ਗੱਲ ਨਹੀਂ ਹੈ ਵਾਦਾ ਫਿਰ ਅਜੇ 3 ਸਾਲ ਬਾਕੀ ਸਾਰੀ ਵਾਰ ਧੰਨਵਾਦ ਸਾਹਿਬ ਤੁਸੀਂ ਦੱਸੋ 2 ਸਾਲ ਦੀ ਕਾਰਜਬਾਜ਼ੀ ਪੰਜਾਬ ਸਰਕਾਰ ਦੀ ਇੰਤੋ ਤੱਕ ਲਈ ਇਹ ਕਿ ਨੋ ਮੰਤਰੀ ਹਾਰ ਗਏ ਨਹੀਂ ਜੀ ਅੱਧਾ ਦੀ ਦੇਖੋ ਹਾਦ ਜੋ ਇਲੈਕਸ਼ਨ ਹੁੰਦੀ ਹੈ ਹਾਦ ਨਾ ਜਿੱਤਣ ਦਾ ਮੰਤਰੀ ਹੋਵੇ ਐਮਐਲ ਹੋਵੇ ਆਮ ਬੰਦਾ ਹੋਵੇ ਉਹਦੇ ਕਈ ਕਾਰਨ ਹੁੰਦੇ ਨੇ ਇਹਦੀ ਫਤਵਾ ਕਿ ਹੁੰਦੀ ਤੇ ਲੋਕਾਂ ਨੇ ਪਸੰਦ ਨਹੀਂ ਕੀਤਾ ਫਤਵਾ ਕਿਉਂ ਨਹੀਂ ਪਸੰਦ ਕੀਤਾ ਕਿਹੜੀ ਗੱਲੋਂ ਨਹੀਂ ਪਸੰਦ ਆਈ ਬਿਲਕੁਲ ਪਸੰਦ ਕੀਤਾ ਮੈਂ ਤੁਹਾਨੂੰ ਦੱਸਣ ਦੇ ਆ ਕਿ 19% ਵੋਟ ਸੀਗੀ ਮੈਨੂੰ 2.5 ਲੱਖ ਵੋਟ ਪੈ ਗਈ ਹੋਣਾ ਤੇ ਤੁਸੀਂ ਦੱਸੋ ਵੀ ਪਸੰਦ ਨਹੀਂ ਕੀਤੀ ਪਰ 45 ਸਾਬ ਇਹਦੀ ਟਾਈਮ ਲੱਗੂ ਦੇਖੋ 45 70 ਐਮਐਲਏ ਵੀ ਇੱਕ ਤਰ੍ਹਾਂ ਦੀ ਪੂਰੀ ਗੱਲ ਕਰੀਏ ਤੁਸੀਂ ਸਰ ਐਮਐਲਏ ਹਾਰੇ ਆਪਣੇ ਕੋਈ ਗੱਲ ਅਸੀਂ ਮੈਂ ਤੁਹਾਨੂੰ ਦੱਸਿਆ ਪੂਰੇ ਪੰਜਾਬ ਲੈਵਲ ਤੇ ਜਿੱਥੇ ਕਿ ਆਪਣੀ ਇੱਕ ਕਮਜ਼ੋਰੀ ਸੀ ਹੁੰਦੀ ਉਹਨੂੰ ਠੀਕ ਕਰਾਂਗੇ ਪਰ 45 ਸਰ ਦੀ ਗੱਲ ਕਰੀ ਤਾਂ ਇੱਕ ਗਿੰਨਾ ਨਾਲ ਨੂੰ ਲੈ ਕੇ ਬੜੀ ਸਾਦ ਸਿੱਡੀ ਜਗੀ ਹੁਣ ਇਹ ਨਾਲ ਨਾਲ ਦਾ ਹਾਲ ਹੈ ਪੰਜਾਬ ਸਰਕਾਰ ਕਰੂਗੀ ਜਾਂ ਐਮਪੀ ਸਾਹਿਬ ਆਪ ਪ੍ਰੋਜੈਕਟ ਲੈ ਕੇ ਆਣ ਨਹੀਂ ਦੇਖੋ ਮੈਂ ਮੈਂ ਲੋਕਾਂ ਦਾ ਵਾਅਦਾ ਕੀਤਾ ਮੈਂ ਇਹੀ ਅਰਦਾਸ ਕਰਕੇ ਆਇਆ ਕਿ ਮਾੜਾ ਸੱਚੇ ਬਾਦਸ਼ਾਹ ਬਲਬਖਸ਼ ਜਿੰਨੇ ਲੋਕਾਂ ਨਾਲ ਵਾਅਦੇ ਕੀਤੇ ਉਹਨਾਂ ਦੇ ਕਨਾਲੇ ਦਾ ਵਾਅਦਾ ਉਹ ਸਭ ਮੈਂ ਪੂਰਾ ਕਰਕੇ ਦਊਗਾ ਮਸਲ ਜੇ ਤੁਸੀਂ ਦੇਖੀ ਪਰ ਇੱਕ ਪਾਰਟੀ ਦਾ ਛੇੜੜ ਕਿੱਦਾਂ ਮਾਰਾ ਚੋਰੀ ਕਿੱਦਾਂ ਕਰਦੇ ਮੇਰੇ ਹੱਥੀਂ ਤੁਹਾਡਾ ਵੋਟ ਬੈਂਕ ਬਹੁਤ ਅੱਛਾ ਰਿਹਾ ਸ਼ਹਿਰੀ ਖੇਤਰਾਂ ਦੇ ਵਿੱਚ ਕਿਉਂ ਪ੍ਰੋਬਲਮ ਆਈ ਹੈ ਜਦੋਂ ਪੋਲਿੰਗ ਵੀ ਘੱਟ ਹੋਈ ਆ ਪਰ ਕੋਈ ਗੱਲ ਨਹੀਂ ਆਪਾਂ ਦੇਖੋ ਅੱਗੇ ਤੋਂ ਜੇ ਲਾਪਰ ਸਭ ਕਿਹਦੇ ਲਾਉਂਦੇ ਹੋ ਸ਼ਹਿਰੀ ਸੈਕਟਰ ਦਾ ਵੀ ਦਾਵਾ ਕਰਦੇ ਤੇਰਾ ਜ਼ੀਰੋ ਜਿਹੜਾ ਸੀਗਾ ਮੋਦੀ ਨੂੰ ਪੁੱਠਾ ਕਰਨਾ ਉਹ ਕਰ ਸੱਪ ਅਈਵਾ ਸਾਹਿਬ ਤੇ ਤੇ ਜੀ ਦੀਆਂ ਲੋਕਾਂ ਦਾ ਕਿਉਂਕਿ ਦੂਜੇ ਨੰਬਰ ਤੇ ਜ਼ਰੂਰ ਹੈ ਲੇਕਿਨ ਜੋ ਕਿਸ ਕਰਕੇ ਮਾਨਸ ਕਰੇ ਸੀ ਰੁਕ ਜਾਓ ਰੁਕ ਜਾਓ ਸੁਣੋ ਇੱਕ ਤਾਂ ਮੁਲਕੀ ਕਹੇ ਕਿ ਜਿੱਤ ਹਾਰ ਹੁੰਦੀ ਹੈ ਆਪਾਂ ਜਿੱਤੇ ਸਕੇ ਬੱਤ ਜਿਹੜੀ ਗੱਲ ਤੁਸੀਂ ਕਹਿੰਦੇ ਮੈਂ ਅੰਬਸਦਾਰੀਆਂ ਦਾ ਦਿਲ ਜਿੱਤਿਆ ਔਰ ਮੈਂ ਨਾ ਮੈਂ ਜੇਤਲੀ ਦਾ ਨਾਮ ਆ ਰਦੀਪੂ ਦੀਆਂ ਵੀ ਵੋਟਾਂ ਲੈ ਕੇ ਤੇ ਮੁੜ ਕੇ ਆਉਂਗਾ ਮੈਂ ਅੰਬਸਰ ਦੇ ਵਿੱਚ ਪਹਿਲਾਂ ਹੀ ਨਾਲਾ ਚੋਂ ਨਾਲ ਹੀ ਪਿੰਡ ਆਪਣਾ ਹੋਣਾ ਅੰਬਸਰ ਸ਼ਹਿਰ ਦੇ ਵਿੱਚ ਇੱਕ ਦਫ਼ਤਰ ਬਣਾਵਾਂਗੇ ਬੰਦ ਗਿਆ ਟੋ ਉਹ ਅੰਬਸਰ ਦੇ ਲੋਕਾਂ ਦੀਆਂ ਜਿੰਨੀਆਂ ਸਮੱਸਿਆਵਾਂ ਜੋ ਉਹਨਾਂ ਨੇ ਕਮਿਟਮੈਂਟ ਕੀਤੀ ਹੈ ਉਹ ਸੱਚ ਹੈ ਸੈਂਟਰ ਕੋ ਜਾਣਾ ਪਏ ਚਾਹੇ ਆਪਣੇ ਸੀਐਮ ਸਾਹਿਬ ਨੂੰ ਬੇਨਤੀ ਕਰਨੀ ਪਵੇ ਅੰਬਸਰ ਦਾ ਹਰ ਮਸਲਾ ਜਿਹੜਾ ਪਹਿਲ ਦੇ ਆਧਾਰ ਤੇ ਹੱਲ ਪਰ ਬੀਜੇਪੀ ਦਾ ਜਿਹੜਾ ਮਾਡਲ ਫੇਲ ਹੋਇਆ ਹੈ ਬੀਜੇਪੀ ਦਾ ਜਿਹੜਾ ਮਾਡਲ ਫੇਲ ਹੋਇਆ ਮੈਂ ਮੋਟਰ ਸੀ 300 300 ਕਿਲੋ ਵਾਲਾ ਹਾਂਜੀ ਜੀ ਟੋਬੀ ਹਾਂਜੀ ਉਹ ਕਿੱਥੇ ਰੁਕ ਜਾਓ ਆ ਗਏ ਜੀ ਚੱਲ ਕੇ ਆ ਗਏ ਨੇ ਇੱਥੇ ਉਹ ਵੀ ਕਾਂਗਰਸ ਪ੍ਰੈਸ ਕਾਨਫਰੰਸ ਆ ਰਹੇ ਨੇ ਅੱਛਾ ਪਰ ਨਹੀਂ ਤੁਸੀਂ ਕਿੰਦਾ ਵੇਖਦੇ ਹੋ ਭਾਜੀ ਬੀਜੇਪੀ ਦਾ ਮਾਉਤੋ ਗਿਆ ਜਿਹਨੇ ਪਹਿਲਾਂ ਹੀ ਉਹ ਵੋਟਾਂ ਲੈ ਕੇ ਨਹੀਂ ਆਏ ਜੇਤ ਨਹੀਂ ਹੋਣੀ ਪੂਰੀ ਸਭ ਨਹੀਂ ਆਏ ਹੁਣ ਇਹਨਾਂ ਵੀ ਚੱਲ ਜਾਣਾ ਅਸੀਂ ਦੰਬਸ ਹੈ ਗੀਆਂ ਇੱਥੇ ਰਹਿਣਾ ਇੱਥੇ ਖਾਣਾ ਇੱਥੇ ਪੀਣਾ ਇੱਥੇ ਸਾਡੀ ਜ਼ਮੀਨ ਪੜਨਾ ਸਮਝਦੇ ਕਦੀ ਗੱਲ ਇੱਥੇ ਹੀ ਅਸੀਂ ਬਸ ਲਿਆ ਨੂੰ ਸਮਝਦੇ ਉਹ ਮਸਲਿਆਂ ਦਾ ਪਹਿਲ ਦੇ ਆਧਾਰ ਤੇ ਹਾਲ ਜਲਦੀ ਅਸੀਂ ਕੰਬੀ ਚ 400 ਪਾਰ ਜਾਵਾਂਗੇ ਜੀ ਅਸੀਂ ਕਦਾਂ 400 ਪਾਰ ਜਾਵਾਂਗੇ ਬੀਜੇਪੀ ਚੱਲ ਗਈ ਇਹੀ ਕੀ ਕਹਿੰਦੇ ਆ ਤੁਹਾਨੂੰ ਅਸੀਂ ਤੁਹਾਨੂੰ ਕਹਿੰਦੇ ਸੀ ਵੀ ਨਹੀਂ ਜਾਣਾ ਪਰ ਇਹੀ ਸਾਡਾ ਸਾਡਾ ਦੇਖੋ ਜਿਹੜਾ ਐਲਾਈਅੰਸ ਹੈ ਦੇਸ਼ ਲੈਵਲ ਤੇ ਸਾਡਾ ਇੱਕੋ ਮਿਕਸਰ ਸੀਗਾ ਕਿ ਬੀਜੇਪੀ ਨੂੰ ਮੋਦੀ ਨਹੀਂ ਪਹੁੰਚੋ ਕਿਲਾ ਕੱਢਣਾ ਉਹ ਕੜਦਾ ਸੀ ਪਰ ਉਸ ਤੋਂ ਬਾਅਦ ਕੀ ਉਹਦਾ ਕਿੰਨਾ ਪਿੱਛੇ ਰਹਿ ਗਿਆ ਉਹ ਦੇਖੋ ਸਭ ਸਮਝਦੇ ਹੋ ਕਿ ਜਿਹੜੇ ਵਲੰਟੀਅਰ ਤੁਹਾਡੀ ਪਾਰਟੀ 'ਚ ਉਹਨਾਂ ਨੂੰ ਪਿੱਛੇ ਕੀਤਾ ਗਿਆ ਸੀ ਉਹ ਵੀ ਇੱਕ ਹਾਰ ਦਾ ਕਾਰਨ ਬਣੇ ਨਹੀਂ ਨਹੀਂ ਇਦਾਂ ਦੇਖੋ ਕਰੀਬ ਜਿਹੜਾ ਇੱਕ ਕੰਮ ਟੰਡਾ ਵਗੈਰ ਉਹ ਜਿਹੜਾ ਸਾਹਿਬ ਨੇ ਉਹ ਜਿਹੜਾ ਸਾਹਿਬ ਨੇ ਕਿਹਾ ਕਿ ਮਨੂ ਜਰੂਰ ਪਈ ਕਿ ਤੇ ਮੈਂ ਧਾਰੀਵਾਲ ਸਭ ਕੋ ਜਰੂਰ ਜਾਊਗਾ ਕੀ ਕੋਈ ਲੋੜ ਪਈ ਕਿ ਤੇ ਜਾਊਗਾ ਉਹਨਾਂ ਦੇਖੋ ਉਹਦੀ ਜਾਵਾਂਗੇ ਸਭ ਦੇਖੋ ਜਦੋਂ ਅਸੀਂ ਚੋਣ ਜਿੱਤਦੇ ਜਾਂਦੇ ਉਦੋਂ ਅਸੀਂ ਸਾਰੇ ਜਿਹੜੇ ਦੇ ਐਮਪੀ ਬਣ ਜਾਂਦੇ ਮੈਂ ਸਾਰੇ ਨਾਲੇ ਦਾ ਐਮਐਲਏ ਹਾਂ ਸਾਰੇ ਪੰਜਾਬ ਦਾ ਮੰਤਰੀ ਮੈਂ ਕਬਲੇ ਰਿਮਿਸ ਲੋਕੋ ਕੋਈ ਵੀ ਬੰਦਾ ਆਪਣੇ ਕੰਮ ਹੁੰਦਾ ਮੈਂ ਕਦੀ ਕਿਸੇ ਦਾ ਨਾਂ ਨਹੀਂ ਕਰਦਾ ਇਸੇ ਕਰਕੇ ਕਿਉਂਕਿ ਮੈਂ ਪਾਰਟੀ ਦਾ ਐਮਐਲਏ ਕਰ ਰਿਹਾ ਮੈਂ ਇਸ ਲਈ ਮੈਂ ਪੰਜਾਬ ਦਾ ਐ ਅਕਾਲੀ ਦਲ ਚਾਰ ਦਲ ਦਾ ਬਾਰੇ ਕਿ ਕਿੱਥਾ ਦੇਖਦੇ ਹੋ ਅਕਾਲੀ ਦਲ ਦੀ ਵੋਟ ਬੈਂਕ ਉਹ ਤੂੰ ਜੂੜਾ ਹੈ ਲੋ ਉਹਨਾਂ ਦਾ ਨਾਂ ਲੈਣਾ ਚਾਹਦਾ ਤਾਂ ਬੜੇ ਦੁਖੀ ਹਾਂ ਦੋਸਤਾਂ ਬਾਦ ਹੋ ਗੱਲ ਕਰਦੀ ਆ ਤਾਂ ਤੈਨੂੰ ਯਾਦ ਪੁੱਛ ਲੈ ਆ ਵੀ ਮਜੀਠੀਆ ਦਾ ਯਾਦ ਪੁੱਛ ਲੈ ਉਹਨੂੰ ਹੈ ਉਹਨੂੰ ਪੁੱਛ ਕਿ ਕਿੱਥੇ ਚੌਥੇ ਦੰਬੇ ਤੇ ਗੱਪਾਂ ਬਹੁਤ ਮਾਰਦਾ ਸੀ ਉਹਨਾਂ ਨਾਲ ਗੱਲਾਂ ਬਾਤ ਕਹਿੰਦੇ ਆਪਾਂ ਨੂੰ ਕੁੱਤਾ ਕਹਾ ਕੇ ਭੇਜੋਗੇ ਹਾਂਜੀ ਬੜਾ ਬੀਜ਼ੀ ਰਹੇ ਕੋਈ ਚਾਹ ਨੂੰ ਕੁੱਲ ਚਾਹ ਲੇਤੀ ਕੋ ਆ ਕੇ ਭੇਜੂਗੇ ਕੁੱਲ ਚਾਹ ਲਸੀ ਉਹਨਾਂ ਆਪੇ ਖਾ ਲੈਣਾ ਜੀ ਬਸ ਆਜਦੇ ਗਏ ਮੁਰਗੇ ਕਿੱਥੋਂ ਆਣਾ ਅੱਜ ਪੰਛੀ ਮੈਂ ਨਾ ਮਤਲਬ ਨਹੀਂ ਤੁਸੀਂ ਬੈਠੋ ਮੈਂ ਸਰਪੰਚ ਆਜੀ ਮੇਰਾ ਰੋਮ ਰੋਮ ਹੰਦਰ ਉਸ ਸਰਪੰਚ ਮੈਂ ਕਹਾਂ ਜੀ ਪਤਾ ਲੱਗੂਗਾ ਜਦੋਂ ਇੱਥੇ ਓੜਉਣਗੇ ਫੇਰ ਆਹ ਕਹਿੰਦਾ ਕਿ ਨਹੀਂ ਆਮ ਆਦਮੀ ਪਾਰਟੀ ਕਿਹੜੀ ਨਵੀਂ ਪਾਲਿਸੀ ਲੈ ਕੇ ਆ ਰਹੀ ਹੈ ਜਿਸ ਤੇ ਲੋਕਾਂ ਨੂੰ ਅਟਰੈਕਟ ਕੀਤਾ ਜਿਹੜੇ ਲੋਕਾਂ ਦੇ ਮਸਲੇ ਜਿਹੜੇ ਕੁਛ ਰਹਿੰਦੇ ਉਹ ਵੀ ਹੱਲ ਕਰਾਂਗੇ ਕੁਝ ਨਵੀਆਂ ਚੀਜ਼ਾਂ ਸੀਐਮ ਸਾਹਿਬ ਨੇ ਫ ਅਸੀਂ ਵੇਖੋ ਪੰਜਾਬ सीएम ਸਾਹਿਬ ਨੇ ਕੱਲ ਜਿਹੜਾ ਅਨਾਉਂਸ ਕੀਤਾ ਜੀ ਕਿ ਅਸੀਂ ਪੰਜਾਬ ਦੇ ਲੋਕਾਂ ਦੀ ਸੇਵਾ ਲਈ ਜਿਹੜਾ ਹਾਂ ਜੀ ਹਮੇਸ਼ਾ ਹੀ ਕਰਦੇ ਰਹਾਂਗੇ ਸਮਝਦੇ ਕਿ ਨਹੀਂ ਹੂੰ ਇਸ ਕਰਕੇ ਪੰਜਾਬ ਦੀ ਬਿਹਤਰੀ ਵਾਸਤੇ ਸਰਬੱਤ ਭਗਵਾਨ ਸੇਵਾ ਦੀ ਗਵਾਹੀ ਹੇਠ ਪੰਜਾਬ ਦੇ ਵਿੱਚ ਦਾਦ ਦੇਨ ਕੰਮ ਕਰਦੇ ਰਹਾਂਗੇ ਪਹਿਲਾਂ ਵੀ ਕਰਦੇ ਹੁਣ ਵੀ ਕਰਾਂਗੇ ਪੰਜਾਬ ਵਿੱਚ ਕੰਮ ਕੀਤਾ ਜਾਏਗਾ ਹੁਣ ਮੈਲਾਵਾ ਜੀ ਜੀ ਤੌਰ ਤੇ ਉੱਤੇ ਵੇਖਦੇ ਹੋ ਕਿ ਕਿਸੇ ਕਮੀ ਰਹੀ ਹੈ ਜਿਹਨੂੰ ਸੁਧਾਰਨ ਦੀ ਲੋੜ ਹੈ ਉਹ ਜਿਹਨੇ ਕੰਮ ਕਰੇ ਨੀਟਿੰਗ ਕਰਕੇ ਉੱਥੇ ਵਿਚਾਰ ਕਰਾਂਗੇ ਸੀਐਮ ਸਾਹਿਬ ਮੀਟਿੰਗਾਂ ਉਹ ਉੱਥੇ ਉਹ ਤਾਂ ਪਹਿਲਾਂ ਖਿਆਲ ਸੀਐਮ ਸਾਹਿਬ ਨੇ ਉਹ ਜਿਹੜਾ ਮੰਤਰੀ ਨਾ ਸੀਐਮ ਸਾਹਿਬ ਕੱਢ ਗਏ ਸਾਡੇ ਨਾਲ ਬੈਠ ਕੇ ਜਿੱਥੇ ਸਾਡਾ ਐਕਸਪੀਰੀਅੰਸ ਹੈ ਇਲੈਕਸ਼ਨ ਦਾ ਇਹ ਵੀ ਸਾਂਝਾ ਕਰਾਂਗੇ ਸਭ ਨੇ ਕਿਹਾ ਪਰ ਇੱਕ ਗੱਲ ਕਿ ਪੰਜਾਬ ਦੇ ਲੋਕਾਂ ਦੀ ਸੇਵਾ ਤੇ ਪੰਜਾਬ ਦਾ ਵਿਕਾਸ